ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਸਿਆਸੀ ਸਮੀਕਰਨ ਇਸ ਵੇਲੇ ਮੁਖ਼ਤਲਿਫ ਕਿਸਮ ਦੇ ਨੇ। ਵੱਖ-ਵੱਖ ਕਿਸਮ ਦੇ ਸਿਆਸੀ ਬਿਆਨ ਉੱਥੋਂ ਜਾਰੀ ਕੀਤੇ ਜਾ ਰਹੇ ਨੇ, ਉਹ ਭਾਵੇਂ ਕੁਲਬੀਰ ਜ਼ੀਰਾ ਹੋਣ, ਭਾਵੇਂ ਲਾਲਜੀਤ ਭੁੱਲਰ ਹੋਣ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਵੱਖ-ਵੱਖ ਕਿਸਮ ਦੇ ਵਿਵਾਦ ਖੜੇ ਹੁੰਦੇ ਪਏ ਨੇ। ਪਰ ਇੱਕ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਲੋਕ ਨੇ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਸਿਵਾ ਗਾਲਾਂ ਦੇ, ਸਿਵਾ ਗਲਤ ਸ਼ਬਦਾਵਲੀ ਦੇ ਜਾਂ ਸਿਵਾ ਧਮਕੀਆਂ ਦੇ ਹੋਰ ਕੁਝ ਨਹੀਂ ਮਿਲਿਆ। ਕਮੈਂਟਸ ਦੇ ਵਿੱਚ, ਫੋਨ ਕਾਲਸ ਦੇ ਉੱਤੇ, ਮੈਸੇजेस ਦੇ ਉੱਤੇ ਸ਼ਰੇਆਮ ਗਾਲੀ ਗਲੋਚ ਕੀਤਾ ਗਿਆ, ਧਮਕੀਆਂ ਦਿੱਤੀਆਂ ਗਈਆਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਇਹ ਉਹ ਸਾਰੇ ਲੋਕ ਕਹਿ ਰਹੇ ਨੇ ਜਿਨ੍ਹਾਂ ਨੇ ਇਸ ਬਾਰੇ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਜਨਤਕ ਕੀਤੀਆਂ ਨੇ। ਖੈਰ, ਇਸ ਤੋਂ ਇਹ ਤਾਂ ਪਤਾ ਲੱਗ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਨੇ ਉਹ ਕਿਸ ਹੱਦ ਤੱਕ ਜਾ ਕੇ ਵਿਰੋਧ ਕਰ ਰਹੇ ਨੇ ਉਹਨਾਂ ਲੋਕਾਂ ਦਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਵਾਲ ਚੁੱਕ ਰਹੇ ਨੇ। ਖੈਰ, ਹਰ ਇੱਕ ਨੂੰ ਇਹ ਹੱਕ ਹੈ ਕਿ ਉਹ ਆਪਣੀ ਗੱਲ ਸਾਹਮਣੇ ਰੱਖੇ, ਉਹ ਜਿਸ ਤਰ੍ਹਾਂ ਮਰਜ਼ੀ ਰੱਖੇ, ਪਰ ਕਿਸੇ ਮਰਿਆਦਾ ਦਾ ਆਧਾਰ ਜਿਹੜਾ ਉਹ ਬਣਾਉਣਾ ਜ਼ਰੂਰ ਚਾਹੀਦਾ। ਦੂਜੇ ਪਾਸੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਇਤਰਾਜ਼ ਚੁੱਕਿਆ। ਉਹਨਾਂ ਨੇ ਉਹਨਾਂ ਸਾਰੀਆਂ ਪਾਰਟੀਆਂ ਦੇ ਉੱਤੇ ਇਤਰਾਜ਼ ਚੱਕਿਆ, ਉਹਨਾਂ ਸਾਰਾ ਉਹਨੇ ਸਾਰਿਆਂ ਵਿਰੋਧੀਆਂ ਦੇ ਉੱਤੇ ਇਤਰਾਜ਼ ਚੱਕਿਆ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਜਾਂ ਫਿਰ ਉਹਨਾਂ ਦੀ ਪਾਰਟੀ ਦਾ ਜਾਂ ਫਿਰ ਉਹਨਾਂ ਦੀ ਉਮੀਦਵਾਰੀ ਦਾ ਵਿਰੋਧ ਕੀਤਾ। ਲਗਾਤਾਰ ਵਿਰੋਧ ਕੀਤਾ ਗਿਆ ਔਰ ਉਸ ਤੋਂ ਬਾਅਦ ਹੁਣ ਤਰਸੇਮ ਸਿੰਘ ਜਿਹੜਾ ਉਹ ਇਤਰਾਜ਼ ਚੁੱਕਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਗਲਤ ਸ਼ਬਦਾਵਲੀ ਵਰਤਣੀ ਮਾੜੀ ਗੱਲ ਆ, ਗਲਤ ਸ਼ਬਦਾਵਲੀ ਦੀ ਵਰਤੋਂ ਕਰਨੀ ਮਾੜੀ ਮਾੜੀ ਗੱਲ ਹੈ ਔਰ ਇਸ ਤਰ੍ਹਾਂ ਦੇ ਬਿਆਨ, ਇਸ ਤਰ੍ਹਾਂ ਦੀਆਂ ਗੱਲਾਂ, ਇਸ ਤਰ੍ਹਾਂ ਦੀ ਗਾਲੀ ਗਲੋਚ ਨਹੀਂ ਕਰਨੀ ਚਾਹੀਦੀ। ਸਾਫ਼ ਤੌਰ ਦੇ ਉੱਤੇ ਆਪਣੇ ਬਿਆਨਾਂ 'ਚ ਕਹਿੰਦੇ ਸੁਣਾਈ ਦਿੰਦੇ ਨੇ। ਪਰ ਦੂਜੇ ਪਾਸੇ ਕੀ ਤਰਸੇਮ ਸਿੰਘ ਇਹ ਨਹੀਂ ਜਾਣਦੇ ਕਿ ਸੋਸ਼ਲ ਮੀਡੀਆ ਦੇ ਉੱਤੇ ਜੇ ਕੋਈ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਸਵਾਲ ਚੁੱਕ ਰਿਹਾ ਤਾਂ ਉਸ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ, ਉਹਨਾਂ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇੱਥੋਂ ਤੱਕ ਕਿ ਚਾਰ ਚਾਰ ਪੰਜ ਪੰਜ ਸਾਲਾਂ ਦੀਆਂ ਬੱਚੀਆਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੋਸ਼ਲ ਮੀਡੀਆ ਉੱਤੇ, ਟੈਲੀਫੋਨਸ ਦੇ ਉੱਤੇ ਫੋਨ ਕਾਲਸ ਕਰਕੇ ਜਾਂ ਮੈਸੇजेस ਭੇਜ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਕਿ ਆਪਣੇ ਸਮਰਥਕਾਂ ਨੂੰ ਕੋਈ ਸੁਨੇਹਾ ਨਹੀਂ ਦੇਣਾ ਚਾਹੁੰਦੇ ਤਰਸੇਮ ਸਿੰਘ, ਕਿ ਆਪਣੇ ਸਮਰਥਕਾਂ ਨੂੰ ਇਹ ਨਹੀਂ ਦੱਸਣਾ ਚਾਹੁੰਦੇ ਕਿ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਾ ਕੀਤਾ ਜਾਵੇ, ਲੋਕਾਂ ਦਾ ਹੱਕ ਹੈ ਸਵਾਲ ਚੱਕਣਾ ਔਰ ਉਹ ਸਵਾਲ ਚੁੱਕ ਸਕਦੇ ਨੇ। ਖੈਰ, ਉਹਨਾਂ ਨੇ ਲੋਕਾਂ ਨੂੰ ਤਾਂ ਨਹੀਂ ਕਿਹਾ ਪਰ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਕਿਹਾ। ਆਖਿਰਕਾਰ ਕੀ ਬੋਲੇ ਨੇ, ਆਓ ਸੁਣਦੇ ਹਾਂ।
ਦਾ ਤੇ ਸੋਹਲ ਸਾਹਿਬ ਦੇ ਸਮਰਥਕਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਇਹਨਾਂ ਨੇ ਪੰਜਾਬ ਔਰ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਇਹ ਸਾਨੂੰ ਸਮਰਥਨ ਦਿੱਤਾ ਤੇ ਆਪਣੀ ਉਮੀਦਵਾਰੀ ਛੱਡੀ ਉਹਨਾਂ ਨੇ। ਇਸ ਕਰਕੇ ਅਸੀਂ ਉਹਨਾਂ ਦਾ, ਉਹਨਾਂ ਦੇ ਸਾਥੀਆਂ, ਸੰਗੀਆਂ ਸਾਥੀਆਂ ਦਾ, ਸੰਬੰਧੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਇਹ ਜਿਹੜਾ ਪੰਜਾਬ ਦੇ ਹਿੱਤ 'ਚ ਇਹਨਾਂ ਫੈਸਲਾ ਲਿਆ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ।
ਜਿਹੜੇ ਜਿਹੜਾ ਲੋਕ ਸਭਾ ਖਡੂਰ ਸਾਹਿਬ ਹੈ, ਇੱਥੇ ਸਿਰਫ ਪਿੰਡਾਂ 'ਚ ਜਾਂ ਹੁਣ ਸ਼ਹਿਰਾਂ 'ਚ ਵੀ ਜਿਹੜਾ ਸਮਰਥਨ ਮਿਲਣਾ ਸ਼ੁਰੂ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅਸੀਂ ਅਸੀਂ ਸਾਰੇ ਸ਼ਹਿਰਾਂ 'ਚ ਕਪੂਰਥਲਾ ਘੁੰਮੇ ਹਾਂ, ਜੰਡਿਆਲਾ ਗੁਰੂ ਘੁੰਮੇ ਹਾਂ, ਬਾਕੀ ਹੋਰ ਵੀ ਸ਼ਹਿਰਾਂ 'ਚ ਅਸੀਂ ਸੁਲਤਾਨਪੁਰ ਲੋਧੀ, ਸਭ ਸ਼ਹਿਰਾਂ 'ਚ ਹਿੰਦੂ ਭਾਈਚਾਰਾ ਵੀ ਸਾਨੂੰ ਬਹੁਤ ਵੱਡਾ ਸਮਰਥਨ ਦੇ ਰਿਹਾ। ਇਸ ਕਰਕੇ ਜਿਹੜੇ ਇਹ ਲੋਕ ਪੋਲੀਟੀਕਲ ਪਾਰਟੀਆਂ ਸਾਡੇ 'ਚ ਸਾਡੇ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਕਿ ਉਹਨਾਂ ਦੇ ਆਉਣ ਆਹ ਹੋ ਜਾਊਗਾ ਹੋ ਜਾਊਗਾ, ਲੇਕਿਨ ਉਹ ਸਾਰੇ ਸਮਝਦੇ ਆ ਕਿ ਜੇ ਪੰਜਾਬ ਨੂੰ ਸਹੀ ਅਰਥਾਂ 'ਚ ਭਾਈਚਾਰਾ ਮਜ਼ਬੂਤ ਕੀਤਾ ਜਾ ਸਕਦਾ ਕਿ ਉਹ ਸੱਚੇ ਦਿਲੋਂ, ਨਾ ਕਿ ਰਾਜਨੀਤਿਕ ਤੌਰ 'ਤੇ ਆਪਣੇ ਲਾਭ ਹਾਨੀ ਵਾਸਤੇ ਕੋਈ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਣ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਉਹਨਾਂ ਨੂੰ ਵੀ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਨਸ਼ਿਆਂ ਦੀ ਵਜ੍ਹਾ ਨਾਲ ਗੁੰਡਾਗਰਦੀ, ਕਤਲੋਗਾਰਤ ਵੱਧ ਰਹੀ ਆ, ਉਹ ਤੋਂ ਉਹ ਵੀ ਉਹੀ ਭਾਈਚਾਰਾ ਵੀ ਚਿੰਤਤ ਆ। ਇਸ ਕਰਕੇ ਸਭ ਜਗ੍ਹਾ 'ਤੇ ਬਹੁਤ ਭਰਪੂਰ ਸਮਰਥਨ ਮਿਲ ਰਿਹਾ।
ਅ, ਜਿਹੜੀ ਅ, ਐਤਕੀ ਲੋਕ ਸਭਾ ਇਲੈਕਸ਼ਨਾਂ 'ਚ ਕਈ ਜਗ੍ਹਾ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰਸ ਨੇ, ਉਹ ਭੱਦੀ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਅ, ਲੱਗਦਾ ਹੈ ਕਿ ਜਿਹੜੇ ਇਲੈਕਸ਼ਨਸ ਨੇ, ਉਹ ਜੇ ਲੋਕਤੰਤਰ ਦਾ ਹਿੱਸਾ ਤੇ ਇਸ ਤਰ੍ਹਾਂ ਦੀ ਟਿੱਪਣੀਆਂ ਹੋਣੀਆਂ ਚਾਹੀਦੀਆਂ?
ਨਹੀਂ ਜੀ, ਇਹ ਤੇ ਜਿਹੜਾ ਕੋਈ ਸਹੀ ਇਨਸਾਨ ਆ ਉਹ ਕਿਸੇ 'ਤੇ ਇਹੋ ਜਿਹੀ ਭੱਦੀ ਟਿੱਪਣੀ ਕਰਨ ਲੱਗਿਆਂ ਸੌ ਵਾਰੀ ਸੋਚਦਾ, ਕਿਉਂਕਿ ਸਾਰੇ ਇੱਥੇ ਧੀਆਂ ਭੈਣਾਂ ਜੋ ਸਾਰੇ ਸਾਂਝੀਆਂ ਵਾ। ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ, ਸਾਡੇ ਜਿਹੜੇ ਖਾਸ ਕਰਕੇ ਸਾਡੇ ਸਮਰਥਕ ਵੀ, ਕਿ ਕਿਸੇ ਨੂੰ ਕਿਸੇ ਗੱਲ ਦਾ ਜਵਾਬ ਦੇਣਾ ਉਹ ਬੜੇ ਸੱਭਿਅਕ ਭਾਸ਼ਾ 'ਚ, ਬੜੇ ਪਵਿੱਤਰ ਸ਼ਬਦਾਂ 'ਚ ਦੇਣਾ ਚਾਹੀਦਾ। ਇਸ ਕਰਕੇ ਇਹੋ ਜਿਹੀਆਂ ਭੱਦੀਆਂ ਟਿੱਪਣੀਆਂ ਜਾਂ ਇਹੋ ਜਿਹੀਆਂ ਜਿਹੜੇ ਕਰਦੇ ਆ, ਉਹ ਆਪਣੇ ਕਿਰਦਾਰ ਦਾ ਮੁਜ਼ਾਹਰਾ ਕਰਦੇ ਕਿ ਅਸੀਂ ਕਿੱਦਾਂ, ਸਾਡੀ ਸੋਚ ਕਿੱਦਾਂ ਦੀ ਹੈ।
ਅ, ਜਿਹੜੀ ਅ, ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ, ਕੁਝ ਜਿਹੜੀ ਰਵਾਇਤੀ ਪਾਰਟੀਆਂ ਦੇ ਕਈ ਆਗੂ ਸੀ, ਉਹਨਾਂ ਵੱਲੋਂ ਵੀ ਕੀ ਤੁਮ- ਤੁਹਾਨੂੰ ਸਮਰਥਨ ਮਿਲਦਾ ਪਿਆ? ਜਿਹੜੇ ਅ, ਜਿਹੜੀ ਕਾਂਗਰਸ ਹੋ ਗਈ ਜਾਂ ਬਾਕੀ ਰਵਾਇਤੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਪਿੰਡਾਂ ਦੇ ਲੀਡਰਸ ਨੇ, ਉਹਨਾਂ ਵੱਲੋਂ ਵੀ ਕੋਈ ਸਮਰਥਨ?
ਹਾਂਜੀ, ਪਿੰਡਾਂ 'ਚ ਲੋਕ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਕਾਂਗਰਸ ਦੇ ਵੀ ਕਈ ਸਰਪੰਚ, ਪੰਚ ਜਾਂ ਕੋਈ ਹੋਰ ਅਹੁਦੇਦਾਰ, ਫਿਰ ਆਮ ਆਦਮੀ ਪਾਰਟੀ ਦੇ ਵੀ ਬਹੁਤ ਸਾਰੇ, ਫਿਰ ਅਕਾਲੀ ਦਲ ਤੋਂ ਵੀ ਬਹੁਤ ਸਾਰਾ ਜਿਹੜਾ ਸਮਰਥਨ ਸਾਨੂੰ ਮਿਲ ਰਿਹਾ। ਅਸੀਂ ਉਹ ਜਿਹੜੇ ਆਪਣੀ ਆਜ਼ਾਦ ਸੋਚ ਦਾ ਮੁਜ਼ਾਹਰਾ ਕਰਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਾਂ ਪੰਜਾਬ ਦੇ ਹਿੱਤਾਂ ਲਈ, ਪੰਥ ਦੇ ਹਿੱਤਾਂ ਲਈ ਜਿਹੜਾ ਕੰਮ ਕਰ ਰਹੇ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਵੀ ਇਹ ਪੰਜਾਬੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਮਾਂ ਜਿਹੜਾ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ, ਊਚ ਨੀਚ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਰਥਨ ਕਰਨ ਦਾ ਸਮਾਂ ਕਿ ਜਿਹੜੇ ਕਿ ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ ਅਤੇ ਉਹਨਾਂ ਗੁਰੂਆਂ ਪੀਰਾਂ ਦੇ ਸੰਕਲਪ ਜਿਹੜਾ ਸੰਕਲਪ ਆ ਕਿ ਸਭ ਦੇ ਭਲੇ ਦਾ, ਕਿ ਅਸੀਂ ਤਾਂ ਸਾਰੇ ਜਣੇ ਮਿਲ ਜੁਲ ਕੇ ਸਭ ਦੇ ਭਲੇ ਦੀ ਕੰਮ ਕਰੀਏ ਅਤੇ ਸਾਰੇ ਇਕੱਠੇ ਆਏ ਲੜਾਈ ਲੜੀਏ।
Subscribe to One India channel and never miss an update.